ਭਾਰਤ ਦੇ ਹਵਾਈ ਅੱਡੇ ਤੇ ਸਿੱਖ ਮੁਲਾਜ਼ਮਾਂ ਨੂੰ ਸ੍ਰੀ ਸਹਿਬ ਧਾਰਨ ਕਰਕੇ ਦਾਖਲ ਨਾ ਹੋਣ ਦਿੱਤੇ ਜਾਣ ਦੇ ਵਿਰੋਧ ਵਿੱਚ ਐਸਜੀਪੀਸੀ ਪ੍ਰਧਾਨ ਨੂੰ ਵਿਕਾਸ ਮਲਸ ਸਨਸਥਾ ਦੇ ਆਗੂ ਵੱਲੋਂ ਮੰਗ ਪੱਤਰ ਦੇ ਦਿੱਤਾ ਗਿਆ। ਦਰਅਸਲ ਨਵੰਬਰ 2024 ਵਿੱਚ ਕਾਨੂੰਨ ਦੇ ਤਹਿਤ ਕਿਸੇ ਵੀ 에ਰਪੋਰਟ ਸਿੱਖ ਮੁਲਾਜ਼ਮ ਨੂੰ ਸ੍ਰੀ ਸਹਿਬ ਧਾਰਨ ਕਰਕੇ ਡਿਊਟੀ ਤੇ ਆਉਣ ਤੋਂ ਮਨਾਹੀ ਕੀਤੀ ਗਈ ਸੀ। ਹਾਲਾਂਕਿ ਕਿਸੇ ਵੀ ਯਾਤਰੀ ਨੂੰ ਡੈਮੋਕਰੇਟਿਕ 에ਰਪੋਰਟ ਤੇ 6 ਇੰਚ ਦੀ ਵੱਧ ਤੋਂ ਸ੍ਰੀ ਸਹਿਬ ਧਾਰਨ ਕਰਕੇ ਜਾਣ ਦੀ ਇਜਾਜ਼ਤ ਹੈ ਜਦਕਿ ਕਿਸੇ ਸਿੱਖ ਮੁਲਾਜ਼ਮ ਜੋ ਕਿ 에ਰਪੋਰਟ ਤੇ ਕੰਮ ਕਰਦਾ ਉਸ ਦੇ ਨਾਲ ਇਹ ਨਹੀਂ ਹੈ। ਉਹਨਾਂ ਨੂੰ ਅੰਤਰਰਾਸ਼ਟਰੀ ਉਡਾਨ ਵਾਸਤੇ ਸ਼੍ਰੀ ਸਾਹਿਬ ਧਾਰਨ ਕਰਕੇ ਜਾਣ ਦੀ ਇਜਾਜ਼ਤ ਨਹੀਂ ਹੈ ਹਾਲਾਂਕਿ ਅੰਮ੍ਰਿਤਸਰ ਦੇ ਗੁਰੂ ਰਾਮਦਾਸ ਅੰਤਰਰਾਸ਼ਟਰੀ ਕਮਾਂਤਰੀ ਹੱਡੇ ਤੇ ਟੈਂਪਰੇਰੀ ਇਜਾਜ਼ਤ ਦਿੱਤੀ ਗਈ ਹੈ ਪਰ ਇਸ ਨੂੰ ਲੈ ਕੇ ਕੋਈ ਵੀ ਮਤਾ ਜਾਂ ਕਾਨੂੰਨ ਪਾਲਿਸੀ ਨਹੀਂ ਬਣਾਈ ਗਈ ਜਿਸ ਤੋਂ ਬਾਅਦ ਮੁਲਾਜ਼ਮਾਂ ਵਿੱਚ ਇਹ ਮੰਗ ਉਠੀ ਹੈ ਕਿ ਸਿੱਖਾਂ ਲਈ ਵੱਖਰੀ ਪਾਲਿਸੀ ਤਿਆਰ ਕੀਤੀ ਜਾਵੇ ਅੰਮ੍ਰਿਤਸਰ ਵਿਕਾਸ ਮੰਚ ਬੜੀ ਨਾਮਵਰ ਸੰਸਥਾ ਹੈ ਜਿਹੜੀ ਸਮੇਂ-ਸਮੇਂ ਇਹ ਸਬ ਪਵਿੱਤਰ ਨਗਰੀ ਲਈ ਤੇ ਸਿੱਖਾਂ ਦੇ ਮਸਲਿਆਂ ਲਈ ਆਵਾਜ਼ ਉਠਾਉਂਦੀ ਰਹਿੰਦੀ ਹੈ ਇਹਨਾਂ ਵਿੱਚ ਖਾਸ ਤੌਰ ਤੇ ਸਰਦਾਰ ਸੁਮੇਪ ਸਿੰਘ ਜੀ ਜਿਹੜੇ ਕਿ ਅਮਰੀਕਾ ਵਿੱਚ ਨੇ ਉਹ ਸਾਡੇ ਇਸ 에어ਪੋਰਟ ਲਈ ਆ ਰਹੀਆਂ ਮੁਸ਼ਕਲਾਂ ਲਈ ਬਹੁਤ ਸਾਰੇ ਜਿਹੜੇ ਆਵਾਜ਼ ਉਠਾਉਂਦੇ ਰਹਿੰਦੇ ਆ ਸੋ ਪਿਛਲੇ ਸਮੇਂ ਵਿੱਚ ਵੀ ਇਹਨਾਂ ਨੇ ਇਸ ਮਸਲੇ ਨੂੰ ਛਾਉਣੀ ਕਮੇਟੀ ਤੱਕ ਪਹੁੰਚਾਇਆ ਸੀ ਸੋ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਛਾਉਣੀ ਕਮੇਟੀ ਹਮੇਸ਼ਾ ਹੀ ਸਿੱਖਾਂ ਦਾ ਕੋਈ ਵੀ ਮਸਲਾ ਆਉਂਦਾ ਉਹ ਉਸ ਦੀ ਲੜਾਈ ਲੜਦੀ ਹੈ ਸੋ ਪਤਰਾਚਾਰ ਜਿਹੜਾ ਵਾ ਮੰਤਰਾਲੇ ਨਾਲ ਪਹਿਲਾਂ ਵੀ ਇਸ ਬਾਰੇ ਜਿਹੜਾ ਜਿਹੜੇ ਇੱਥੇ ਦੇ ਕਰਮਚਾਰੀ ਸੀ ਉਹਨਾਂ ਨੂੰ ਰੋਕਿਆ ਗਿਆ ਉਸ ਦੇ ਬਾਰੇ ਵਿੱਚ ਪਹਿਲਾਂ ਵੀ ਆਵਾਜ਼ ਉਠਾਈ ਆ ਪ੍ਰਧਾਨ ਜੀ ਵੱਲੋਂ ਜਿਹੜੀ ਆ ਮਿਨਿਸਟਰੀ ਨੂੰ ਗਈ ਆ ਤੇ ਅੱਜ ਵੀ ਇਹਨਾਂ ਅਮਰਸਰ ਵਕਾਸ ਮੱਝ ਵੱਲੋਂ ਸਾਨੂੰ ਇਹ ਦੋ ਦੋ ਵਿਸ਼ੇ ਨਾਲ ਸੰਬੰਧਿਤ ਜਿਹੜੀ ਇੱਕ ਤਾਂ ਆਹ ਜਿਹੜੀ ਛੋਟੀ ਕਿਰਪਾਨ ਵਾਲਾ ਇਸ਼ੂ ਆ ਤੇ ਕੰਗਾ ਦਾ ਇਸ਼ੂ ਆ ਕ ਕੋ ਕਕਾਰ ਨਹੀਂ ਇਹ ਸਾਡੇ ਲਈ ਕਹਿੰਦੇ ਆ ਸਾਡੇ ਸਰੀਰ ਦਾ ਅੰਗਾ ਤੇ ਦੂਸਰਾ ਜਿਹੜੇ ਉੱਥੋਂ ਦੇ ਕਰਮਚਾਰੀ ਨੇ ਜਿਹੜੇ ਅੰਮ੍ਰਿਤਧਾਰੀ ਨੇ ਉਹਨਾਂ ਦੇ ਵਾਸਤੇ ਜਿਹੜੀ ਇਹ ਇੱਕ ਧੱਕੇਸ਼ਾਹੀ ਇੱਕ ਡਿਕਟੇਟਰਾਂ ਦਾ ਫਰਮਾਨ ਹੈ ਇਸ ਦੇ ਲਈ ਵਿਚਾਰ ਕੀਤੀ ਜਾਵੇ ਤੇ ਕਿਉਂਕਿ 에어ਪੋਰਟ ਦੇ ਅੰਦਰ ਡੋਮੈਸਟਿਕ ਏਰੀਏ ਦੇ ਵਿੱਚ ਡੋਮੈਸਟਿਕ ਫਲਾਈਟ ਦੇ ਵਿੱਚ ਜਿਹੜਾ ਕੁਝ ਅਲਾਉਡ ਆ ਉਹ ਚੀ ਉਹ ਸਾਡੇ ਮੁਲਾਜ਼ਮਾਂ ਨੂੰ ਵੀ ਅਲਾਉਡ ਹੋਣੀ ਚਾਹੀਦੀ ਆ ਸੋ ਉਹਨਾਂ ਨੇ ਪ੍ਰਧਾਨ ਸਾਹਿਬ ਦੇ ਵੱਲੋਂ ਨੁਮਾਇंदे ਸਾਡੇ ਸ਼ਵਜ ਸਿੰਘ ਜੁਣੀ ਆਏ ਸੀ ਉਹਨਾਂ ਨੂੰ ਇਹਨਾਂ ਨੇ ਦਿੱਤਾ ਸੋ ਅਸੀਂ ਇਹਨਾਂ ਨੂੰ ਵਿਸ਼ਵਾਸ ਦਉਂਦੇ ਆ ਕੀ ਛਰੋਨੀ ਗੁਰਦਰਾਪਨ ਕਮੇਟੀ ਆਪਣੀ ਡਿਊਟੀ ਬਖੋਬੀ ਪਿਛਲੇ ਸਮੇਂ ਵਾਂਗ ਨਭਾਏਗੀ ਅਸੀਂ ਇਸ ਗੱਲ ਦੀ ਪੂਰੀ ਲੜਾਈ ਲੜਾਂਗੇ ਇੱਕ ਜਿਹੜਾ ਮੁੱਦਾ ਹਵਾਈ ਅੱਡਿਆਂ ਤੇ ਜਿਹੜੇ ਸਿੱਖ ਮੁਲਾਜ਼ਮ ਨੇ ਇਹ ਨਵੰਬਰ ਚ ਇੱਕ ਇਸ਼ੂ ਹੋਈ ਸੀ ਜਿੱਥੇ ਉਹਨਾਂ ਨੇ ਇੱਕ ਕਲੌਜ਼ ਪਾਤਾ ਸੀ ਕਿ ਕੋਈ ਵੀ ਸਟਾਫ ਮੈਂਬਰ 에어ਪੋਰਟ ਦੇ ਅੰਦਰ ਸ੍ਰੀ ਸਾਹਿਬ ਨਹੀਂ ਪਾ ਕੇ ਜਾ ਸਕਦਾ ਤੇ ਉਹਦੇ ਤਹਿਤ ਅੰਮ੍ਰਿਤਸਰ ਤੇ ਟੈਂਪੋਰਰੀ ਉਹਨਾਂ ਨੇ ਅਲਾਉ ਕੀਤਾ ਪਰ ਇਹ ਪਾਲਿਸੀ ਜਿਹੜੀ ਆ ਜਿਹੜਾ ਉਹਨਾਂ ਨੇ ਲਾਈਨ ਲਿਖੀ ਆ ਕਿ ਸਟਾਫ ਨਹੀਂ ਪਾ ਕੇ ਜਾ ਸਕਦਾ ਉਹ ਤੇ ਹਾਲੇ ਤੱਕ ਕੋਈ ਐਕਸ਼ਨ ਨਹੀਂ ਹੋਇਆ ਤੇ ਭਾਰਤ ਦੇ ਜਿੰਨੇ ਵੀ ਭਾਈ ਹਟੇ ਨੇ ਉਹਨਾਂ ਤੇ ਸਿੱਖ EMPLOYEES ਹਾਲੇ ਵੀ ਜਿਹੜਾ ਸ੍ਰੀ ਸਾਹ ਪਾ ਕੇ ਨਹੀਂ ਜਾ ਸਕਦੇ ਤੇ ਉਹਦੇ ਸੰਬੰਧੀ ਅਸੀਂ ਫਿਰ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਜਿਹੜੀ ਨਵੰਬਰ ਚ ਉਹਨਾਂ ਨੇ ਕਮੇਟੀ ਵੀ ਬਣਾਈ ਸੀ ਤੇ ਉਹ ਜ਼ਰੂਰ ਉੱਥੇ ਭਾਰਤ ਦੇ ਹਵੇ ਮੰਤਰਾਲੇ ਨੂੰ ਮਿਲ ਕੇ ਭਾਰਤ ਦੀ ਹਵਾਜੀ ਪਾਲਿਸੀ ਚ ਕਿਤੇ ਇਹ ਪਾਲਿਸੀ ਲਿਖੀ ਨਹੀਂ ਗਈ ਕਿ EMPLOYEES ਲਈ ਸ੍ਰੀ ਸਾਹ ਪਾ ਕੇ ਹਵਾਈ ਅੜੇ ਤੇ ਜਾਣ ਦੀ ਪਾਲਿਸੀ ਕੀ ਹੈਗੀ ਆ ਸਿਰਫ ਇਨਾ ਲਿਖਿਆ ਕਿ ਡੋਮੈਸਟਿਕ ਚ ਤੁਸੀਂ 6 ਇੰਚ ਦੀ ਕਿਰਪਾਨ ਪਾ ਕੇ ਯਾਤਰੀ ਪਾ ਕੇ ਜਾ ਸਕਦੇ ਨੇ ਡੋਮੈਸਟਿਕ ਘਰੇਲੂ ਫਲਾਈਟਾਂ ਚ ਸੋ ਉਹਦੇ ਤਹਿਤ ਅਸੀਂ ਸ਼੍ਰੋਮਣੀ ਗਵਿੰਦ ਸਿੰਘ ਫਿਰ ਤੋਂ ਬੇਨਤੀ ਕੀਤੀ ਆ ਕਿ ਇਹਦੇ ਸਬੰਧੀ ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਨਾਲ ਗੱਲ ਕਰਕੇ ਕਿ ਜ਼ਰੂਰ ਹੱਲ ਕੱਢਿਆ ਜਾਵੇ ਦੂਜੀ ਸਮੱਸਿਆ ਇਹ ਆ ਰਹੀ ਕਿ ਨਵੰਬਰ ਚੋਂ ਅਕਤੂਬਰ ਤੋਂ ਜਿਹੜੀ ਗਲੇ ਚ ਕਈ ਆਪਣੇ ਛੋਟੀ ਸ੍ਰੀ ਸਾਹਿਬ ਛੋਟੇ ਜਿਹੀ ਕਿਰਪਾਨ ਪਾ ਲੈਂਦੇ ਨੇ 4 ਇੰਚੀ ਉਹ ਕਿਤੇ ਵੀ ਅਮਰੀਕਾ ਕੈਨੇਡਾ ਕਿਤੇ ਨਹੀਂ ਰੋਕਿਆ ਜਾਂਦਾ ਪਰ ਹੁਣ ਉਹ ਵੀ ਲਵਾ ਦਿੱਤੀ ਜਾਂਦੀ ਹੈ ਤੇ ਉਹਦੇ ਸਬੰਧੀ ਵੀ ਕੋਈ ਪਾਲਿਸੀ ਨਹੀਂ ਹੈਗੀ ਨਾਈਫ ਦਾ ਲਿਖਿਆ ਨੀਅਲ ਕਟਰ ਦੀ ਕਿਹੜੀ ਪਾਲਿਸੀ ਆ ਪਰ ਇਹ ਵੀ ਹੁਣ ਲੋੜ ਆ ਕਿ ਉਹਨੂੰ ਵੀ ਇਹ ਚੇਂਜ ਕਰਾ ਕੇ ਉਹ ਕਿਰਪਾਨ ਜਿਹੜੀ ਇਹਨਾਂ ਕੋ ਗਰਵਲ ਸਾਹਿਬ ਕੋ ਹੈ ਛੋਟੀ ਜਿਹੜੀ ਗਲੇ ਚ ਪਾਣੇ ਆ ਤੇ ਜਿਹੜਾ ਕਲੌਜ਼ ਹੈ ਉਹਨੂੰ ਕਢਵਾਉਣ ਦੀ ਲੋੜ ਹੈ ਜੋ ਤੱਕ ਪਾਲਿਸੀ ਨਹੀਂ ਬੰਦੀ ਜਿਹੜਾ ਸੀਐਸਐਫ ਆ ਉਹਨਾਂ ਨੇ ਤੇ ਜੋ ਲਿਖਿਆ ਗਿਆ ਵਾ ਉਹਨਾਂ ਨੇ ਉਹਨੂੰ ਫਾਲੋ ਕਰਨਾ ਹੈ ਜੇ ਆਪਾਂ ਦੇਖਿਆ ਜਾਵੇ ਕਿ ਜੇ ਟੁਆਏ ਆ ਕੋਈ ਭਾਵੇਂ ਗੰਦੀ ਸ਼ੇਪ ਹੋਵੇ ਤੇ ਉਹ ਫਿਰ ਉਹਨੂੰ ਵੀ ਲੈ ਲੈਂਦੇ ਨੇ ਕਿ ਕਿਸੇ ਉਹ ਲਾਭ ਨਹੀਂ ਕਰਨਾ ਸੋ ਅਸੀਂ ਇਹੋ ਕਹਿ ਰਹੇ ਕਿ ਜੋ ਤੱਕ ਪਾਲਿਸੀ ਲਿਖੀ ਨਹੀਂ ਜਾਂਦੀ ਤਾਂ ਜੋ ਸਾਡੇ ਯਾਤਰੀ ਬਖਾ ਸਕਣਗੇ ਲਿਖਿਆ ਗਿਆ ਵਾ ਉਹਨਾਂ ਅਮਰੀਕਾ ਚ ਤੁਸੀਂ ਹੁੰਦੇ ਆ ਕਈਆਂ ਨੂੰ ਨਹੀਂ ਪਤਾ ਹੁੰਦਾ ਪਰ ਹੁਣ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ ਤੇ ਇਹ ਵੀ ਲੋੜ ਹੈ ਕਿ ਭਾਰਤ ਸਰਕਾਰ ਵੀ ਜਿਹੜੇ ਅਮਰਾਜ਼ ਹਨ ਜਿਹੜੇ ਖਾਸ ਕਰਕੇ ਦੂਜੇ ਦੂਜੇ ਸਟੇਟਸ ਤੋਂ ਆਉਂਦੇ ਨੇ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਜੇ ਆਪਾਂ ਲਵਾਉਣੀ ਹੈ ਤੇ ਕਿਸ ਤਰ੍ਹਾਂ ਕਰਨੀ ਹੈ ਪਰ ਹੁਣ ਘੱਟੋ ਘੱਟ 에ਅਰਪੋਰਟਸ ਤੇ ਹੀ ਬੇਨਤੀ ਕੀਤੀ ਉਹ ਸਾਈਡ ਤੇ ਰੱਖਣ ਬਾਕਸ ਜੇ ਕੋਈ ਗਲਤੀ ਨਾਲ ਪਾ ਕੇ ਆ ਵੀ ਜਾਂਦਾ ਹੈ ਤੇ ਸਿਹਰੀ ਸਾਹਿਬ ਬਾਕਸ ਰਖਵਾਈ ਜਾਵੇ ਸੋ ਨੌਲੇਜ ਵੀ ਇੱਕ ਜਿਹੜੀ ਹੈ ਇੱਕ ਪਾਰਟ ਹੈ ਤੇ ਉਹਦੇ ਲਈ ਵੀ ਟ੍ਰੇਨਿੰਗ ਦੀ ਲੋੜ ਹੈ